ਚੱਕ ਕੇ ਇੱਧਰ ਸਿੱਟਾ ਤੇਰੇ ਵਾਲੇ ਪਾਸੇ।
ਇੱਥੇ ਸਿੱਟੀ ਉਰੇ।
ਮੈਂ ਹੋ ਜਾ ਸਾਈਡ ਤੇ।
ਹਾਂ, ਆਤਮਾ ਪਰਲੇ ਪਾਸਿਓਂ।
ਇਹਦਾ ਪਤਾ ਕੋਈ ਨਹੀਂ, ਇਹਨੇ ਤੇਜ਼ ਹੁੰਦੇ ਆ, ਕਿੱਧਰ ਨੂੰ ਨਿਕਲ ਜਾਣਾ।
ਕੌਣ ਨਹੀਂ ਹੁੰਦਾ, ਕੌਣ ਨਹੀਂ ਹੁੰਦਾ।
ਉਹ ਇਹ ਤਾਂ ਬਾਹਲਾ ਸੀ।
ਪਰਲੇ ਆਲੇ ਦੁਆਲੇ ਚੱਕ ਕੇ ਨਾ।
ਮੈਨੂੰ ਲੱਗਿਆ ਸੀ ਪਹਿਲਾਂ ਵੀ ਥੱਲੇ ਨੂੰ ਗਿਆ ਕੁਛ, ਸ਼ੱਕ ਜਿਹਾ ਤਾਂ ਮੈਨੂੰ ਪੈ ਗਿਆ ਸੀ।
ਓਏ ਹੋਏ, ਇਹ ਨਾ ਛੇੜ, ਇਹ ਨਾ ਛੇੜ, ਔਰਲੀਆਂ ਚੱਕ, ਔਰਲੀਆਂ। ਹਾਂ, ਤਾਂ ਹੀ ਤਾਂ ਕਹਿੰਦੇ ਆ।
ਇਹਨੇ ਆਲਟਾਂ 'ਚ ਹੀ ਵੜ ਜਾਣਾ ਯਾਰ। ਕਿੱਧਰ ਨੂੰ? ਇੱਧਰ ਆਪਾਂ ਦੂਰ ਹੋ ਜਾਈਏ।
ਉਹ ਪਰਲੀਆਂ ਵਿੱਚ ਚੱਕ ਨਾ, ਆਪੇ ਫੜਦਾ।
ਆ ਚੱਕ ਇੱਟਾਂ ਨੂੰ।
ਇਹਨੇ ਵੜ ਤਾਂ ਇੱਥੇ ਹੀ ਜਾਣਾ ਵੀਰੇ, ਆਉਣਾ ਨਹੀਂ ਇਹ।
ਲੈ, ਇੱਟਾਂ ਥੋੜੀ ਵੜਨ ਦੇਣਾ ਇਹਨੂੰ ਮੈਂ।
ਜਾਂ ਤਾਂ ਮੱਗਾ ਮਾਰ ਦੋ ਤੇ ਮੁੱਦਾ
ਫੜਦਾ ਫੜਦਾ।
ਹੋ ਜੋ ਪਰੇ।
ਇੱਧਰ ਨੂੰ, ਇੱਧਰ ਨੂੰ ਕੱਢ ਲੈ ਇਹਨੂੰ।
ਟੈਨਸ਼ਨ ਨਾ ਲੈ ਵੀਰੇ, ਮੈਂ ਛੋਟਾ ਨਹੀਂ ਹੈਗਾ।
ਮੈਂ ਕਿੱਧਰ ਨੂੰ ਆਵਾਂ?
ਕੱਢ ਲੈ, ਕੱਢ ਲੈ ਇਹਨੂੰ ਇੱਧਰ ਨੂੰ, ਇੱਧਰ ਨੂੰ। ਆਤਮਾ ਉਰੇ ਤੂੰ ਗਲਤ ਪਾਸੇ ਖੜਾ, ਉੱਧਰ ਹੀ ਖੜ ਸਾਲਾ ਮੇਰੇ।
ਓਏ ਉੱਧਰ ਹੀ ਖੜੂੰਗਾ, ਇੱਟ ਤਾਂ ਚੱਕ ਲੈਣ ਦੇ।
ਚੱਕ ਕੇ ਤਾਂ ਉਹਦਾ ਉਰੇ ਸੈੱਟ ਸੈੱਟ ਲਾ, ਉਰੇ ਉਰੇ ਕੱਢ ਲਾ ਓਏ।
ਹਿੱਲ ਤਾਂ
ਹਾਂ ਹਾਂ ਹਾਂ, ਇੱਥੇ ਹੀ ਰੱਖ ਆਤਮਾ, ਇੱਥੇ ਹੀ ਰੱਖੀ ਇੱਕ ਮਿੰਟ।
ਦੱਬ ਲਿਆ ਉਹਨੂੰ, ਦੱਬ ਦੱਬ, ਇਹਦਾ ਫਣ ਦੱਬਣਾ।
ਵੀਰੇ ਬਚ ਕੇ ਇਹਨੇ ਮੁੜ ਜਾਣਾ।
ਆ ਫੜੀ ਫੜੀ, ਆ ਵੀ ਫੜ, ਫੜ ਕੇ ਰੱਖੀ, ਫੜ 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 ਫੜ, ਦੱਬ।
ਛੋਟਾ ਇਹ, ਛੋਟਾ ਡੰਡਾ ਤੇਰਾ
ਹਾਂ, ਖੜ ਜਾ, ਖੜ ਜਾ,
ਪਿੱਛੇ ਹੋ ਜਾ ਵੀਰੇ।
ਖੜ ਜਾ, ਖੜ ਜਾ। ਇਹਨੂੰ ਬਸ
ਦੂਜੀ ਬੋਤਲ ਦਵਾਂ ਵੱਡੀ?
ਹੈਗੀ ਆ।
ਆਹ ਭੌਜੀ ਚ ਪਾਣੀ ਪੀਣਾ ਮੈਂ।
ਖੜ ਜਾ, ਖੜ ਜਾ, ਸੇਰੀ ਨਹੀਂ ਛੱਡਣੀ ਇਹਦੀ ਮੈਂ, ਰੁਕ ਜਾ।
ਮੈਂ ਲੈ ਕੇ ਆਉਣਾ। ਪਾਣੀ ਪਾਇਆ ਹੋਇਆ ਰਹਿਣ ਦੇ ਏਦਾਂ ਹੀ। ਪਾਣੀ ਆ ਵਿੱਚ, ਰਹਿਣ ਦੇ ਏਦਾਂ ਹੀ।
ਸੈੱਟ ਪਰੇ ਪਰੇ।
ਨਹੀਂ ਡੋਲ ਦੇ, ਕੋਈ ਨਾ। ਲੈ ਫੜ ਗੋਰੇ।
ਆਹ ਲੈ ਵੱਡੇ ਮੂੰਹ ਵਾਲੀ। ਧਿਆਨ ਨਾਲ ਵੀਰੇ।
ਕੋਈ ਨਾ, ਇਹਨੂੰ ਐਂ ਤਾਂ ਨਹੀਂ ਕਿਤੇ ਜਾਣ ਦਿੰਦੇ ਅਸੀਂ।
ਮੈਂ ਮਾਰਦਾ ਵੀ ਨਹੀਂ ਇਹਦੇ ਮਾਰ ਕੇ, ਮਾਰਨ ਥੋੜੀ ਦੇਣਾ ਇਹਨੂੰ।
ਨਹੀਂ, ਇਹ ਮਾਰ ਮਾਰ ਜਾਂਦਾ ਕਈ ਵਾਰ। ਨਹੀਂ ਨਹੀਂ, ਇਹ ਮਾਰ ਜਾਂਦੇ ਆ ਮੁੜ ਕੇ।
ਇੱਧਰ ਨੂੰ ਮਾਰੂਗਾ। ਖੜ ਜਾ ਗੋਰੇ।
ਕੁੰਡਲੀ ਲਾਉਂਦਾ ਸਾਲਾ,
ਨਾ ਫੜ।
ਮੂੰਹ ਨਹੀਂ ਸਾਲਾ ਇੱਧਰ ਕਰਦਾ।
ਕਿੱਥੇ ਆ ਮੂੰਹ ਇਹਦਾ?
ਆਹ ਦੇ ਪਿਆ ਦੇ
ਥੱਲੇ ਦੱਬ ਲਿਆ।
ਖੜ ਜਾ, ਚੱਲ।
ਭੈਣ ਚੋਦ ਪੂਰਾ।
ਖੜ ਜਾ, ਖਤਰਨਾਕ ਆ ਇਹ ਸੱਪ ਗੋਰੇ। ਖੜ ਜਾ, ਖੜ ਜਾ।
ਫੇਰ ਆ ਗਿਆ ਭੈਣ ਚੋਦ ਬਾਹਰ ਨੂੰ। ਕੱਢ ਆ ਇਹਦੇ ਨਾਲ ਉਰੇ ਖੜ, ਉਹਦੇ ਨਾਲ ਦੱਬ ਕੇ ਰੱਖ, ਪਰ ਇਹਨੂੰ ਉਰੇ ਨੂੰ ਕੱਢ।
ਕਰ।
ਇਹਨੂੰ ਪਤਾ ਲੱਗਦਾ ਸਾਲੇ ਨੂੰ।
ਇਹ ਹੈ ਬੜੀ ਖਤਰਨਾਕ ਪ੍ਰਜਾਤੀ ਆ।
ਖੜ ਜਾ।
ਆਹੋ, ਕੱਢ ਨੂੰ।
ਨਾ ਖੜ।
ਭੈਣ ਦਾ ਯਾਰ ਮੂੰਹ ਹੀ ਨੀ ਲੋਡ ਕਰਦਾ।
ਪੂਛ ਇਕੱਠੀ ਕਰ ਲੈਂਦਾ ਜਾਂ ਤਾਂ ਪੂਛ ਤੇ ਰੱਖਿਆ ਜਾਏ ਪ੍ਰੈਸ਼ਰ ਜਿਹਾ।
ਕਰ ਕਰ।
ਪਾ ਦੇ, ਪਾ ਦੇ, ਪਾ ਦੇ, ਪਾ ਦੇ। ਆਲੇ ਟੱਕਣ
ਟੱਕਣ ਲਾ ਵੀਰੇ।
ਟੱਕਣ ਟੱਕਣ ਟੱਕਣ।
ਟੱਕਣ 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 ਟੱਕਣ।
ਲੈ।
ਬਾਈ ਨੇ।